ਫੁੱਫੜ ਭਾਈ ਟੈਟ ਹੋ ਕੇ ਆ ਗਿਆ ਰਾਤ ਨੂੰ, ਹੈਂ, ਪੈਰ ਲੜਖੜਾਉਣ, ਐਂ ਅੱਖਾਂ ਚਿੰਨ ਮਿਲਣ, ਹੈਂ, ਧੁੰਦਲਾ ਧੁੰਦਲਾ ਜਿਹਾ ਆ ਕੇ ਬੈਲ ਵਜਾਈ। ਭੂਆ ਨੇ, ਅਮਰਜੀਤ ਨੇ ਕੁੰਡਾ ਖੋਲ੍ਹਿਆ। ਕੁੰਡਾ ਖੋਲ੍ਹਦੇ ਸਾਰੇ ਭੂਆ ਨੂੰ ਹਵਾੜ ਆਈ। ਭੂਆ ਨੇ ਜਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਫੁੱਫੜ ਨੂੰ ਫੁੱਫੜ ਨੂੰ ਨਾ ਅੱਖਾਂ ਨਾਲ ਸਕੈਨ ਕਰ ਲਿਆ ਐਂ ਕਰਕੇ। ਕਹਿੰਦੀ, ਡੱਫ ਕੇ ਆਇਆ? ਕਹਿੰਦਾ, ਫੁੱਫੜ ਤੇ ਹੁਣ ਬੋਲ ਨਾ ਹੋਵੇ। ਫੁੱਫੜ ਹੈਂ। ਉਹ ਕਹਿੰਦੀ, ਪੀ ਕੇ ਨਹੀਂ ਆਇਆ? ਭੂਆ ਨੇ ਪੁੱਛਿਆ, ਕਹਿੰਦੀ, ਪੀ ਕੇ ਨਹੀਂ ਆਇਆ? ਭੂਆ ਕਹਿੰਦੇ, ਚੱਲ ਠੀਕ ਆ, ਮੈਂ ਦੱਸ ਬਈ ਗੱਡੀ ਵਧੀਆ ਤਰੀਕੇ ਨਾਲ ਪਾਰਕ ਥੱਲੇ ਸਟੈਂਡ ਵਿੱਚ ਵਧੀਆ ਤਰੀਕੇ ਨਾਲ ਖੜ੍ਹਾਤੀ ਗੱਡੀ? ਫੁੱਫੜ ਕਹਿੰਦਾ, ਓਕੇ ਓਕੇ ਜੀ ਓਕੇ। ਭੂਆ ਕਹਿੰਦੀ, ਭੁੰਨ ਹੋਣੀ ਦਿਆਂ, ਹਲੇ ਤੂੰ ਕਹਿੰਦਾ ਮੈਂ ਪੀ ਕੇ ਨਹੀਂ ਆਇਆ, ਚੱਕਾਂ ਮੈਂ ਡੰਡਾ ਮਾਰਾਂ ਤੇਰੇ ਸਿਰ 'ਚ। ਕਹਿੰਦੀ, ਭੁੰਨ ਹੋਣੇ, ਆਪਣੇ ਕੋਲ ਤਾਂ ਗੱਡੀ ਓ ਨਹੀਂ ਹੈਗੀ।